ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ 18। ਗੁੱਡ ਮਾਰਨਿੰਗ ਵੀਰਾ, ਉੱਠ ਗਈ ਪੁੱਤ? ਮੇਰੇ ਕੋਲੋਂ ਲੰਘਦੀ ਹੋਈ ਕੈਲਾਸ਼ ਨੇ ਬੜੇ ਪਿਆਰ ਨਾਲ ਮੇਰੇ ਸਿਰ ਤੇ ਹੱਥ ਫੇਰਦਿਆਂ ਮੈਨੂੰ ਬੁਲਾਇਆ। ਮਾਰਨਿੰਗ ਕੈਲਾਸ਼ ਜੀ, ਸੌਰੀ ਮੈਨੂੰ ਤਾਂ ਜਾਗ ਹੀ ਨਹੀਂ ਆਈ। ਕੋਈ ਨਾ ਰਾਜੇ, ਵਧੀਆ ਹੋਇਆ ਰੈਸਟ ਹੋ ਗਈ। ਤੁਸੀਂ ਕਿਹੜਾ ਉੱਠ ਕੇ ਕਲਾਕ ਲਾਉਣਾ ਸੀ। ਕੈਲਾਸ਼ ਜੀ, ਤੁਸੀਂ ਸ਼ਾਵਰ ਲੈ ਕੇ ਫਰੈਸ਼ ਹੋ ਜਾਓ, ਮੈਂ ਹੋਟਲ ਜਾ ਰਹੀ ਹਾਂ, ਉੱਥੇ ਸ਼ਾਵਰ ਲੈਂਦੀ ਹਾਂ, ਨਾਲੇ ਮੇਰੇ ਬਾਕੀ ਕੱਪੜੇ ਲੀੜੇ ਵੀ ਉੱਥੇ ਹੀ ਆ। ਠੀਕ ਆ ਪੁੱਤ, ਤੁਸੀਂ ਕੋਈ ਅੱਜ ਦਾ ਫ੍ਰੀ ਪ੍ਰੋਗਰਾਮ ਤਾਂ ਨਹੀਂ ਬੁੱਕ ਕੀਤਾ ਸੀ ਆਪਣੇ ਹੌਲੀਡੇ ਪੈਕੇਜ ਵਿੱਚ? ਨਹੀਂ ਨਹੀਂ, ਕੋਈ ਨਹੀਂ, ਇਸ ਵਾਰ ਮੈਂ ਸਿਰਫ ਆਪਣੇ ਕਿਸੇ ਨਵੇਂ ਨਾਵਲ ਦੀ ਤਿਆਰੀ ਲਈ ਆਈ ਸੀ। ਸੋਚਿਆ ਸੀ ਕਿ ਐਤਕੀ ਕਿਤੇ ਘੁੰਮਣ ਨਹੀਂ ਜਾਣਾ, ਹੋਟਲ 'ਚ ਹੀ ਵਿਟਾਮਿਨ ਡੀ ਲੈ ਕੇ ਖਾ ਪੀ ਕੇ ਤੇ ਕੁਝ ਲਿਖ ਕੇ ਵਾਪਸ ਯੂਕੇ ਚਲੇ ਜਾਣਾ। ਪਰ ਹੁਣ ਮੈਨੂੰ ਜਿੰਨੇ ਦਿਨ ਇੱਥੇ ਆ, ਤੁਸੀਂ ਭਾਵੇਂ ਮੈਨੂੰ ਰੱਖੋ ਜਾਂ ਨਾ, ਮੈਂ ਇੱਥੇ ਤੁਹਾਡੇ ਸਰਹਾਣੇ ਹੀ ਰਹਿਣਾ ਹੈ, ਕਿਤੇ ਨਹੀਂ ਜਾਣਾ। ਇਹ ਮੇਰਾ ਕੁਆਲਿਟੀ ਟਾਈਮ ਹੈ ਤੁਹਾਡੇ ਨਾਲ, ਇਸ ਦਾ ਮੈਂ ਕੋਈ ਪਲ ਖਰਾਬ ਨਹੀਂ ਕਰਨਾ। ਹੁਣ ਜੇ ਮੇਰੇ ਕੋਈ ਪਲਾਨ ਸਨ ਵੀ ਤਾਂ ਉਹ ਸਭ ਪਲਾਨ ਕੈਂਸਲ। ਮੈਂ ਮੁਸਕਰਾ ਕੇ ਆਖਿਆ। ਆਏ ਹਾਏ, ਸੌਰੀ ਰਾਜੇ, ਮੇਰੇ ਚੱਕਰ 'ਚ ਤੁਹਾਡਾ ਸਾਰਾ ਪਲਾਨ ਹੀ ਖਰਾਬ ਹੋ ਗਿਆ। ਤੁਸੀਂ ਵੀ ਸੋਚਦੇ ਹੋਣੇ ਆ ਕਿ ਆਹ ਮੈਂ ਕਿੱਥੇ ਇਸ ਔਰਤ ਦੇ ਚੱਕਰਾਂ 'ਚ ਫਸ ਗਈ ਇੱਥੇ ਆ ਕੇ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਸਗੋਂ ਤੁਹਾਨੂੰ ਮਿਲ ਕੇ ਮੈਨੂੰ ਜੋ ਖੁਸ਼ੀ ਮਿਲੀ ਹੈ ਨਾ, ਉਹ ਮੈਂ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦੀ। ਮੈਂ ਸੱਚੀ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਨਾਲ ਆਪਣੀਆਂ ਸਾਰੀਆਂ ਗੱਲਾਂ ਸਾਂਝੀਆਂ ਕਰੋ। ਮੈਨੂੰ ਚੰਗਾ ਲੱਗ ਰਿਹਾ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਿਆ ਕਿ ਆਪਣੀ ਪ੍ਰਾਈਵੇਟ ਲਾਈਫ ਮੇਰੇ ਨਾਲ ਡਿਸਕਸ ਕਰ ਰਹੇ ਹੋ। ਮੈਨੂੰ ਤੁਹਾਡਾ ਪਤਾ ਹੈ, ਇਹ ਸਾਰੀਆਂ ਗੱਲਾਂ ਤੁਸੀਂ ਆਪਣੇ ਆਪ 'ਚ ਹੀ ਸਮੋ ਕੇ ਬੈਠੇ ਹੋ। ਤੂੰ ਸਹੀ ਕਹਿ ਰਹੀ ਹੈ ਵੀਰਾ, ਮੇਰਾ ਮਨ ਸਭ ਕਾਸੇ ਤੋਂ ਮਰ ਗਿਆ ਸੀ। ਕਿਸੇ ਨਾਲ ਦੁੱਖ ਸੁੱਖ ਫੋਲਣਾ ਤਾਂ ਦੂਰ ਦੀ ਗੱਲ, ਮੈਂ ਤਾਂ ਸਭ ਤੋਂ ਨਜ਼ਰਾਂ ਚੁਰਾ ਦੂਰ ਹਨੇਰੀ ਦੁਨੀਆ ਵਿੱਚ ਜਾ ਬੈਠੀ ਸਾਂ। ਖੈਰ ਛੱਡ ਆਹ ਗੱਲਾਂ, ਸਵੇਰੇ ਸਵੇਰੇ ਮੈਂ ਫਿਰ ਸ਼ੁਰੂ ਹੋ ਗਈ। ਚੱਲ ਤੂੰ ਜਾ ਆਪਣੇ ਹੋਟਲ, ਨਹਾ ਧੋ ਕੇ ਕੱਪੜੇ ਬਦਲ ਕੇ ਵਾਪਸ ਆ ਜਾ। ਆਹ ਦੇਖ ਆਪਣੇ ਗਿੱਲ ਫੈਮਿਲੀ ਜਸਲੀਨ ਹੋਰਾਂ ਦਾ ਟੱਬਰ ਜੋ ਆਪਾਂ ਨੂੰ ਰਾਤ ਮਿਲਿਆ ਸੀ ਬੀਚ ਤੇ, ਉਹ ਫਰੈਸ਼ ਧਨੀਆ, ਪਾਲਕ ਤੇ ਬਾਕੀ ਦੀਆਂ ਕਿੰਨੀਆਂ ਸਾਰੀਆਂ ਸਬਜ਼ੀਆਂ ਸਵੇਰੇ ਆਪਣੀ ਬੈਕ ਡੋਰ ਤੇ ਬੈਗ ਵਿੱਚ ਪਾ ਕੇ ਟੰਗ ਵੀ ਗਏ। ਕਿਚਨ 'ਚ ਪਏ ਵੱਡੇ ਸਾਰੇ ਲਿਫਾਫੇ ਵੱਲ ਹੱਥ ਕਰਦਿਆਂ ਕੈਲਾਸ਼ ਜੀ ਨੇ ਦੱਸਿਆ। ਸੱਚੀ ਤੁਹਾਡੇ ਆਲੇ ਦੁਆਲੇ ਦੇ ਸਾਰੇ ਲੋਕ ਕਿੰਨੇ ਚੰਗੇ ਹਨ, ਕਿੰਨਾ ਖਿਆਲ ਰੱਖਦੇ ਨੇ ਸਾਰੇ ਇੱਕ ਦੂਜੇ ਦਾ। ਹਾਲੇ ਤੁਹਾਡੇ ਬਰਾਇਨ ਨੇ ਆਉਣਾ ਹੋਣਾ ਬੈਗ ਭਰ ਕੇ ਕੁਝ ਨਾ ਕੁਝ ਫੜਾਉਣ। ਤੁਸੀਂ ਤਾਂ ਭਾਵੇਂ ਸਾਰਾ ਸਮਾਨ ਇਕੱਠਾ ਕਰਕੇ ਮਿਨੀ ਮਾਰਕੀਟ ਲਗਾਉਣ ਲੱਗ ਜਾਓ ਕਿਤੇ ਟਾਊਨ 'ਚ ਜਾ ਕੇ। ਤੇ ਅਸੀਂ ਦੋਵੇਂ ਖਿੜਖੜਾ ਹੱਸ ਪਈਆਂ। ਚੰਗਾ ਗੱਲਾਂ ਨਾ ਮਾਰ ਹੁਣ, ਜਾ ਆਪਣੇ ਹੋਟਲ ਨੂੰ ਤੇ ਮੁੜ ਕਿੰਨੇ ਵਜੇ ਤੱਕ ਆਵੇਂਗੀ ਵੀਰਾ? ਮੈਂ ਉਸ ਹਿਸਾਬ ਨਾਲ ਅੱਜ ਦਾ ਆਪਣਾ ਪਲਾਨ ਬਣਾਵਾਂ ਫਿਰ। ਹੁਣ 9 ਵਜੇ ਚੱਲੇ ਨੇ। ਮੈਂ ਫੋਨ 'ਤੇ ਸਮਾਂ ਦੇਖਦਿਆਂ ਕਿਹਾ। ਮੈਂ ਘੰਟਾ ਕੁ ਜਿਮ ਤੇ ਸਵੀਮਿੰਗ ਕਰਾਂਗੀ ਤੇ ਫਿਰ ਸ਼ਾਵਰ ਲੈ ਕੇ ਆ ਜਾਵਾਂਗੀ। ਠੀਕ ਹੈ ਇਸ ਤਰ੍ਹਾਂ? ਹਾਂ ਹਾਂ ਠੀਕ ਹੈ। ਮਤਲਬ ਤੂੰ ਰਾਊਂਡ 11 ਕੁ ਤੱਕ ਆ ਜਾਵੇਂਗੀ? ਹਾਂਜੀ।
ਚੱਲ ਫਿਰ ਕੁਝ ਖਾ ਕੇ ਨਾ ਆਈਂ, ਨਾਲੇ ਉੱਥੇ ਕੀ ਇਹਨਾਂ ਦੀਆਂ ਸੁੱਕੀਆਂ ਬ੍ਰੈਡਾਂ ਦਾ ਤੂੰ ਖਾਣਾ ਹੈ, ਤੂੰ ਆਪਣੇ ਘਰ ਆ ਕੇ ਮਾਂ ਦੇ ਤਾਜ਼ੇ ਤਾਜ਼ੇ ਪਰੌਂਠੇ ਖਾਈਂ। ਇੰਨਾ ਆਖ ਉਸ ਮੈਨੂੰ ਘੁੱਟ ਕੇ ਜੱਫੀ ਪਾ ਲਈ। ਮੈਂ ਵੀ ਦੋਵਾਂ ਹੱਥਾਂ ਨਾਲ ਉਸ ਨੂੰ ਬਾਹਾਂ ਵਿੱਚ ਘੁੱਟ ਲਿਆ। ਸੱਚੀ ਉਹ ਮਾਂ ਵਾਂਗ ਹੀ ਮੇਰਾ ਖਿਆਲ ਰੱਖ ਰਹੀ ਸੀ। ਆਹ ਦਿਨ ਮੇਰੀ ਜ਼ਿੰਦਗੀ ਦੇ ਬਹੁਤ ਸੋਹਣੇ ਦਿਨ ਸਨ। ਇੰਗਲੈਂਡ ਦੀ ਜ਼ਿੰਦਗੀ ਇਸ ਜ਼ਿੰਦਗੀ ਤੋਂ ਬਹੁਤ ਅਲੱਗ ਸੀ। ਉੱਥੇ ਰੋਜ਼ ਇੱਕ ਦੌੜ ਜਿਹੀ ਲੱਗੀ ਰਹਿੰਦੀ ਸੀ ਤੇ ਇੱਥੇ ਆ ਕੇ ਸ਼ਾਂਤੀ, ਸਕੂਨ ਤੇ ਬਹੁਤ ਸੋਹਣਾ ਵਾਤਾਵਰਨ, ਸਭ ਕੁਝ ਵਧੀਆ ਸੀ। ਉਸ ਤੋਂ ਅਲਵਿਦਾ ਲੈ ਕੇ ਮੈਂ ਹੋਟਲ ਆ ਗਈ। ਹੋਟਲ ਵਿੱਚ ਮੈਂ ਜਿਮ ਤੇ ਸਵਿਮਿੰਗ ਕੀਤੀ ਤੇ ਸ਼ਾਵਰ ਤੋਂ ਬਾਅਦ ਮੈਂ ਤਰੋ ਤਾਜ਼ਾ ਹੋ ਗਈ। ਕੋਈ ਅੱਧਾ ਪੌਣਾ ਘੰਟਾ ਰਵੀ ਨਾਲ ਗੱਲਾਂ ਬਾਤਾਂ ਕੀਤੀਆਂ, ਆਪਣੇ ਕੰਮ ਕਾਰ ਦਾ ਜਾਇਜ਼ਾ ਲਿਆ। ਤਾਜ ਤੇ ਨਿਮਰਤ ਦੇ ਮੈਸੇਜ ਆਏ ਸਨ, ਉਹਨਾਂ ਦੋਵਾਂ ਨਾਲ ਵੀ ਗੱਲਬਾਤ ਹੋਈ। ਉਹ ਦੋਵੇਂ ਵੀ ਹੁਣ ਤਿਆਰੀ ਵਿੱਚ ਹੀ ਸਨ, ਥੋੜ੍ਹੀਆਂ ਵੀਕਾਂ ਤੱਕ ਉਹਨਾਂ ਨੇ ਆ ਜਾਣਾ ਸੀ ਇੱਥੇ। ਸਾਰਾ ਕੁਝ ਨਿਬੇੜ ਮੈਂ ਆਪਣੇ ਰੂਮ ਦਾ ਜਾਇਜ਼ਾ ਲਿਆ। ਹੋਟਲ ਦਾ ਮੇਰਾ ਰੂਮ, ਰੂਮ ਸਰਵਿਸ ਵਾਲਿਆਂ ਨੇ ਇੱਕਦਮ ਚਮਕਾ ਕੇ ਰੱਖਿਆ ਸੀ। ਉਹ ਵੀ ਸੋਚਦੇ ਹੋਣੇ ਬੀਬੀ ਪਤਾ ਨਹੀਂ ਸਾਰਾ ਦਿਨ ਤੇ ਰਾਤ ਗਾਇਬ ਰਹਿੰਦੀ ਹੈ, ਹੋਟਲ ਬਸ ਸੂਟਕੇਸ ਰੱਖਣ ਲਈ ਲਿਆ ਸੀ। ਮੈਂ ਕਮਰੇ ਵਿੱਚ ਝਾਤ ਮਾਰੀ ਤੇ ਆਪੇ ਸੋਚਾਂ ਸੋਚ ਮੁਸਕਰਾ ਕੇ ਡੋਰ ਭੇੜ ਦੁਬਾਰਾ ਕੈਲਾਸ਼ ਦੇ ਘਰ ਵੱਲ ਤੁਰ ਪਈ। 11:05 ਹੋ ਚੁੱਕੇ ਸਨ। ਮੈਂ ਡੋਰ ਦਾ ਲੌਕ ਖੋਲ੍ਹ ਅੰਦਰ ਵੜੀ ਤਾਂ ਬਹੁਤ ਹੀ ਸੋਹਣੀ ਖਾਣੇ ਦੀ ਖੁਸ਼ਬੂ ਆ ਰਹੀ ਸੀ। ਕੈਲਾਸ਼ ਜੀ ਅੰਦਰ ਕਿਚਨ ਵਿੱਚ ਆਲੂ ਵਾਲੇ ਫਰੈਸ਼ ਧਨੀਆ ਪਾ ਕੇ ਪਰੌਂਠੇ ਬਣਾ ਰਹੇ ਸਨ। ਆ ਗਈ ਵੀਰਾ, ਆ ਫੜ ਕੌਲੀ ਤੇ ਆਪਣੇ ਲਈ ਦਹੀਂ ਪਾ ਲੈ। ਆ ਜਾਓ ਤੁਸੀਂ ਵੀ, ਆਪਾਂ ਇਕੱਠੇ ਬਹਿ ਕੇ ਖਾਂਦੇ ਹਾਂ। ਨਹੀਂ ਨਹੀਂ, ਤੂੰ ਗਰਮ ਗਰਮ ਨਾਲ ਦੀ ਨਾਲ ਪਰੌਂਠੇ ਚੁੱਕ ਮੇਰਾ ਪੁੱਤ, ਠੰਡੇ ਹੋਏ ਖਾਣ ਦਾ ਮਜ਼ਾ ਨਹੀਂ ਆਉਣਾ। ਕਰਦੇ ਜਮਾਏ ਦਹੀਂ ਨਾਲ ਮੈਂ ਦੋ ਪਰੌਂਠੇ ਖਾਧੇ, ਨਜ਼ਾਰਾ ਹੀ ਆ ਗਿਆ ਸੱਚੀ। ਬੜੀ ਦੇਰ ਬਾਅਦ ਇੰਨੇ ਸਵਾਦ ਪਰੌਂਠੇ ਖਾਧੇ ਸਨ। ਮੇਰੇ ਨਾਲ ਬੈਠ ਕੇ ਕੈਲਾਸ਼ ਜੀ ਨੇ ਵੀ ਆਪਣਾ ਪਰੌਂਠਾ ਖਾ ਲਿਆ। ਮੈਂ ਭਾਂਡੇ ਸਾਂਭਣ ਲੱਗੀ ਤੇ ਉਹ ਪਤੀਲੇ ਵਿਹਲੇ ਕਰਨ ਲੱਗੇ। ਆ ਕੀ, ਤੁਸੀਂ ਤੇ ਮੇਰੇ ਮਗਰੋਂ ਬਹੁਤ ਬਿਜ਼ੀ ਹੋ ਗਏ ਸੀ। ਮੈਂ ਸ਼ੈਲਫ ਤੇ ਪਈ ਕੜਾਹੀ ਦਾ ਢੱਕਣ ਚੁੱਕ ਕੇ ਦੇਖਦਿਆਂ ਕਿਹਾ, ਹੋਰ ਕੀ, ਮੈਂ ਸੋਚਿਆ ਤੂੰ ਬਾਹਲਾ ਬਾਹਰਲਾ ਖਾਣਾ ਪਸੰਦ ਨਹੀਂ ਕਰਦੀ, ਸੋ ਮੈਂ ਸ਼ਾਮ ਲਈ ਤਾਜ਼ੇ ਤਾਜ਼ੇ ਜਸਲੀਨ ਕੇ ਘਰੋਂ ਆਏ ਆਲੂ ਪਾ ਕੇ ਬੈਂਗਣ ਬਣਾ ਲਏ ਤੇਰੇ ਲਈ। ਤੇ ਆਹ ਦੇਖ, ਤੂੰ ਅੱਜ ਸਵੇਰੇ ਹੀ ਬਰਾਇਨ ਨੂੰ ਯਾਦ ਕਰਦੀ ਸੀ ਨਾ, ਉਹ ਵਿਚਾਰਾ ਘਰੋਂ ਤੋੜ ਕੇ ਮਟਰ ਫਲੀਆਂ ਕੱਢ ਕੇ ਫੜਾ ਗਿਆ, ਕਹਿੰਦਾ ਤੇਰੀ ਡਾਟਰ ਲਈ ਹੈ, ਤੇ ਮੈਂ ਇਹ ਵੀ ਆਲੂ ਪਾ ਕੇ ਆਲੂ ਮਟਰ ਬਣਾ ਦਿੱਤੇ। <laughs> ਵਧੀਆ ਕੀਤਾ, ਆਪਾਂ ਆਪਣਾ ਬਰਾਇਨ ਥੋੜ੍ਹਾ ਨਾਰਾਜ਼ ਕਰਨਾ ਸੀ। ਤੁਸੀਂ ਤਾਂ ਬਹੁਤ ਕੰਮ ਲਿਆ ਮੇਰੇ ਮਗਰੋਂ। ਹੋਰ ਮੈਂ ਸੋਚਿਆ ਹੁਣੀ ਆਪਾਂ ਡਿਨਰ ਦਾ ਵੀ ਕੰਮ ਨਿਬੇੜੀਏ, ਫਿਰ ਵਿਹਲੇ ਹੋ ਕੇ ਕਿਤੇ ਗੇੜੀ ਸ਼ੇੜੀ ਲਾ ਕੇ ਆਉਣੀ ਆ ਮਾਵਾਂ ਧੀਆਂ। ਕਿਚਨ ਵਰਕ ਟੌਪ ਸਾਫ਼ ਕਰਦਿਆਂ ਉਸ ਆਖਿਆ, ਆਪਾਂ ਅੱਜ ਕਿੱਥੇ ਜਾਣਾ, ਛੱਡੋ ਪਰਾਂ, ਕੀ ਇੰਨੀ ਗਰਮੀ 'ਚ ਤੁਰੇ ਫਿਰਨਾ, ਬਾਹਰ ਆਪਣੇ ਪੂਲ ਤੇ ਬਹਿੰਦੇ ਹਾਂ ਤੇ ਵਿਟਾਮਿਨ ਡੀ ਲੈਂਦੇ ਹਾਂ। ਕੋਈ ਨਾ, ਸ਼ਾਮ ਨੂੰ ਵਾਪਸ ਆ ਕੇ ਆਪਾਂ ਇੱਥੇ ਡੇਰਾ ਲਾਵਾਂਗੇ ਅੱਜ। ਤੂੰ ਇੱਦਾਂ ਕਰ ਵੀਰਾ, ਜਾਣ ਤੋਂ ਪਹਿਲਾਂ ਇੱਕ ਇੱਕ ਕੱਪ ਦੇਸੀ ਚਾਹ ਬਣਾ ਲੈ ਮੇਰਾ ਪੁੱਤ। ਮੈਂ ਫਟਾਫਟ ਕੱਪੜੇ ਬਦਲ ਕੇ ਆਈ, ਨਾਲੇ ਜਾਣ ਤੋਂ ਪਹਿਲਾਂ ਪਾਣੀ ਪਾ ਆਵਾਂ ਬਾਹਰ ਬੂਟਿਆਂ ਨੂੰ।
ਠੀਕ ਹੈ, ਤੁਸੀਂ ਕੈਰੀ ਔਨ ਰਹੋ, ਮੈਂ ਚਾਹ ਰੱਖਦੀ ਹਾਂ। ਕੈਲਾਸ਼ ਕੱਪੜੇ ਬਦਲ ਕੇ ਸਿੱਧਾ ਬਾਹਰ ਆਪਣੇ ਬਗੀਚੇ ਵਿੱਚ ਪਾਈਪ ਛੱਡ ਪਾਣੀ ਲਾਉਣ ਲੱਗ ਗਈ। ਚਿੱਟੇ ਤੇ ਜਾਮਣੀ ਛੋਟੇ-ਛੋਟੇ ਫੁੱਲਾਂ ਵਾਲੀ ਬਹੁਤ ਹੀ ਸੋਹਣੀ ਡਰੈਸ ਵਿੱਚ ਉਹ ਬਹੁਤ ਪਿਆਰੀ ਲੱਗ ਰਹੀ ਸੀ। ਅਸੀਂ ਦੋਹਾਂ ਨੇ ਚਾਹ ਦਾ ਕੱਪ ਕੱਪ ਪੀਤਾ, ਘਰ ਦੇ ਲੌਕ ਲੂਕ ਲਾਏ ਤੇ ਕਾਰ ਵਿੱਚ ਬੈਠ ਸਫ਼ਰ ਲਈ ਰਵਾਨਾ ਹੋ ਗਈਆਂ। ਅੱਜ ਆਪਾਂ ਕਿੱਥੇ ਜਾ ਰਹੇ ਹਾਂ ਮੇਰੇ ਟੂਰ ਗਾਈਡ ਜੀ? ਮੈਂ ਡਰਾਈਵ ਕਰਦੀ ਕੈਲਾਸ਼ ਵੱਲ ਦੇਖ ਪੁੱਛਿਆ। ਅੱਜ ਤੇਰਾ ਟੂਰ ਗਾਈਡ ਤੈਨੂੰ ਲੈਂਜ਼ਰੋਟੀ ਦਾ ਦੂਜਾ ਪਾਸਾ ਦਿਖਾਉਣ ਲੈ ਕੇ ਚੱਲਿਆ, ਮੁਸਕਰਾ ਕੇ ਉਸ ਆਖਿਆ। ਬਹੁਤ ਸੋਹਣਾ ਮੌਸਮ ਸੀ, ਕੋਈ 35 ਡਿਗਰੀ ਤੋਂ ਉੱਪਰ ਦਾ। ਰਾਹ ਦੇ ਇੱਕ ਪਾਸੇ ਊਠਾਂ ਦੀ ਲੰਬੀ ਲਾਈਨ ਲੱਗੀ ਹੋਈ ਸੀ। ਵੀਰਾ, ਕਮਲ ਰਾਈਡ ਲੈਣ ਦਾ ਮਨ ਤਾਂ ਨਹੀਂ ਤੇਰਾ? ਮੈਨੂੰ ਇੰਨਾ ਜ਼ਿਆਦਾ ਪਸੰਦ ਤਾਂ ਨਹੀਂ, ਪਰ ਤੁਹਾਡਾ ਮਨ ਹੈ ਤਾਂ ਆਪਾਂ ਜਾਂਦੇ ਹਾਂ। ਕਾਰ ਸੜਕ ਤੋਂ ਕੱਚੇ ਵੱਲ ਉਤਾਰਦਿਆਂ ਉਸਨੇ ਮੈਨੂੰ ਪੁੱਛਿਆ। ਊਠਾਂ ਦੀ ਬਹੁਤ ਹੀ ਲੰਬੀ ਲਾਈਨ ਲੱਗੀ ਹੋਈ ਸੀ। ਬਹੁਤ ਸਾਰੇ ਟੂਰਿਸਟ ਕੈਮਲ ਰਾਈਡ ਦਾ ਆਨੰਦ ਮਾਣ ਰਹੇ ਸਨ। ਅਸੀਂ ਵੀ ਪੇ ਕਰ ਦਿੱਤਾ ਤੇ ਆਪਣੀ ਵਾਰੀ ਆਏ ਤੇ ਵੱਖੋ ਵੱਖਰੇ ਊਠਾਂ ਤੇ ਬਹਿ ਕੇ ਰਾਈਡ ਲਈ ਤੁਰ ਪਈਆਂ। ਬਹੁਤ ਰੌਣਕ ਸੀ ਆਲੇ ਦੁਆਲੇ। ਵੱਖੋ ਵੱਖਰੇ ਦੇਸ਼ਾਂ ਦੇ ਰੰਗ ਬਰੰਗੇ ਗੋਰੇ ਗੋਰੀਆਂ ਆਪਣੇ ਨਿਆਣਿਆਂ ਨਾਲ ਇੰਜੋਏ ਕਰ ਰਹੇ ਸਨ। ਕੋਈ ਇੱਕ ਘੰਟਾ ਅਸੀਂ ਬਹੁਤ ਹੀ ਸੋਹਣੇ ਡੈਜ਼ਰਟ ਵਿੱਚ ਕੈਮਲ ਰਾਈਡ ਲਈ। ਬਹੁਤ ਸਾਰੀਆਂ ਫੋਟੋਆਂ ਖਿੱਚੀਆਂ, ਵੀਡੀਓ ਬਣਾਈਆਂ, ਮਾਨੋ ਅਸੀਂ ਵੀ ਦੋਵੇਂ ਬੱਚੀਆਂ ਹੀ ਬਣ ਗਈਆਂ ਹੋਈਏ। ਬਹੁਤ ਮਜ਼ਾ ਆਇਆ। ਕੈਮਲ ਰਾਈਡ ਤੋਂ ਬਾਅਦ ਅਸੀਂ ਮਿਰਾਡੋਰ ਦਲ ਰਿਓ ਵੱਲ ਚਾਲੇ ਪਾ ਲਏ। ਇਹ ਲੈਂਜ਼ਰੋਟੀ ਦੀ ਬਹੁਤ ਹੀ ਸੋਹਣੀ ਜਗ੍ਹਾ ਹੈ। ਇਸ ਅੰਦਰ ਬਹੁਤ ਸੋਹਣਾ ਰੈਸਟੋਰੈਂਟ ਹੈ ਤੇ ਉਸ ਰੈਸਟੋਰੈਂਟ ਵਿੱਚ ਬੈਠ ਕੇ ਤੁਸੀਂ ਬਿਲਕੁਲ ਸਾਹਮਣੇ ਇੱਕ ਛੋਟਾ ਜਿਹਾ ਹੋਰ ਆਈਲੈਂਡ ਦੇਖ ਸਕਦੇ ਹੋ। ਉੱਥੇ ਪਹੁੰਚਦਿਆਂ ਕੋਈ ਦਿਨ ਦੇ 3 ਵੱਜ ਚੁੱਕੇ ਸਨ। ਅਸੀਂ ਦੋਵੇਂ ਕੌਫੀ ਦੇ ਕੱਪ ਲੈ ਕੇ ਬਹੁਤ ਸੋਹਣੇ ਵਿਊ ਵਾਲੀ ਥਾਂ ਤੇ ਜਾ ਬੈਠੀਆਂ। ਕੈਲਾਸ਼ ਜੀ, ਸੱਚੀ ਕਿੰਨੀ ਸੋਹਣੀ ਜਗ੍ਹਾ ਹੈ ਇਹ। ਉਹ ਛੋਟਾ ਜਿਹਾ ਆਈਲੈਂਡ ਕਿੰਨਾ ਸੋਹਣਾ ਲੱਗਦਾ ਇੱਥੋਂ। ਮੈਂ ਕੱਚ ਦੇ ਵੱਡੇ ਸਾਰੇ ਸ਼ੀਸ਼ੇ ਵਿੱਚੋਂ ਬਾਹਰ ਸਾਫ਼ ਦਿਖਾਈ ਦੇ ਰਹੇ ਇੱਕ ਨਿੱਕੇ ਜਿਹੇ ਆਈਲੈਂਡ ਵੱਲ ਦੇਖਦਿਆਂ ਕਿਹਾ। ਹਾਂ ਵੀਰਾ, ਇਹ ਜਿੱਥੇ ਆਪਾਂ ਬੈਠੇ ਹਾਂ ਨਾ, ਇਹ ਧਰਤੀ ਤੋਂ ਕੋਈ 1600 ਕੁ ਫੁੱਟ ਉੱਚੀ ਜਗ੍ਹਾ ਹੈ। ਮੇਰੇ ਖਿਆਲ ਨਾਲ ਇਹ ਮਿਰਾਡੋਰ ਦਲ ਰਿਓ ਕੋਈ 1971 ਕੁ ਵਿੱਚ ਬਣਿਆ। ਇਹ ਇੱਕ ਕਿਸਮ ਦਾ ਵਿਊ ਪੁਆਇੰਟ ਹੀ ਹੈ। ਉਹ ਸਾਹਮਣੇ ਸੁਵੀਨਾਰ ਸ਼ਾਪ ਦੇਖ ਰਹੀ ਹੈ ਨਾ, ਉਸ ਦੀ ਰੋਜ਼ਾਨਾ ਦੀ ਬਹੁਤ ਕਮਾਈ ਹੈ। ਮੇਰੀ ਇੱਕ ਜਾਣਕਾਰ ਗੋਰੀ ਬਹੁਤ ਸਾਲਾਂ ਤੋਂ ਇੱਥੇ ਕੰਮ ਕਰਦੀ ਹੈ। ਅੱਜ ਦਿਸੀ ਨਹੀਂ, ਸ਼ਾਇਦ ਅੱਜ ਉਸ ਦੀ ਛੁੱਟੀ ਹੈ। ਤੇ ਕੈਲਾਸ਼ ਜੀ, ਜੋ ਉਹ ਸਾਹਮਣੇ ਨਿੱਕਾ ਜਿਹਾ ਆਈਲੈਂਡ ਹੈ, ਉੱਥੇ ਕੋਈ ਰਹਿੰਦਾ ਵੀ ਹੈ? ਇਸ ਆਈਲੈਂਡ ਦਾ ਨਾਮ ਲਾ ਗ੍ਰੋਸੀਆਸਾ ਹੈ ਵੀਰਾ। ਇਸ ਤੇ ਜਾਣ ਲਈ ਇੱਥੋਂ ਛੋਟੀ ਜਿਹੀ ਬੋਟ ਲੈਣੀ ਪੈਂਦੀ ਹੈ। ਇੱਥੇ ਤਕਰੀਬਨ ਕੋਈ 700 ਲੋਕ ਰਹਿੰਦੇ ਨੇ। ਇਹ ਅੱਠਵਾਂ ਕਨੇਰੀ ਆਈਲੈਂਡ ਗਿਣਿਆ ਜਾਂਦਾ ਵੀਰਾ। ਉਹ ਵਾਹ, ਮੈਂ ਇੰਨੀ ਵਾਰ ਇੱਥੇ ਆਈ ਹਾਂ, ਪਰ ਆਹ ਜਗ੍ਹਾ ਮੈਂ ਪਹਿਲਾਂ ਕਦੇ ਨਹੀਂ ਦੇਖੀ ਸੀ। Thanks to you, ਬਹੁਤ ਸੋਹਣੀ ਜਗ੍ਹਾ ਦਿਖਾਈ ਤੁਸੀਂ। ਇਹ ਵਿਊ ਹੀ ਬਹੁਤ ਸੋਹਣਾ ਹੈ। ਇੱਥੋਂ ਜੀ ਕਰਦਾ ਬਸ ਦੇਖੀ ਜਾਈਏ ਬਾਹਰ, ਕੋਈ ਅਲੱਗ ਹੀ ਦੁਨੀਆ ਹੈ।
ਆ ਦੇਖ, ਸਾਰੇ ਲੋਕ ਕਿੰਨਾ ਖੁਸ਼ ਹਨ। ਆਲੇ ਦੁਆਲੇ ਨਜ਼ਰ ਘੁਮਾਉਂਦਿਆਂ ਉਸਨੇ ਆਖਿਆ। ਸਾਡੇ ਸਾਹਮਣੇ ਵਾਲੀ ਟੇਬਲ ਤੇ ਇੱਕ ਯੰਗ ਕਪਲ ਸੈਲਫੀਆਂ ਲੈ ਰਹੇ ਸਨ। ਵਿਚਾਰੇ ਔਖੇ ਹੋ ਕੇ ਬਾਹਰ ਸ਼ੀਸ਼ਿਆਂ ਵਿੱਚ ਦੀ ਦਿਸਦੇ ਆਈਲੈਂਡ ਨੂੰ ਆਪਣੀ ਸੈਲਫੀ ਵਿੱਚ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਸੂਤ ਨਹੀਂ ਆ ਰਿਹਾ ਸੀ। ਅਸੀਂ ਦੋਵੇਂ ਜਣੀਆਂ ਵਾਰ-ਵਾਰ ਉਹਨਾਂ ਵੱਲ ਦੇਖ ਕੇ ਪੂਰੇ ਦੇਸੀਆਂ ਵਾਲਾ ਕੰਮ ਕਰ ਰਹੀਆਂ ਸਾਂ। ਹੈ ਵੀਰਾ, ਜਾ ਮੇਰਾ ਪੁੱਤ, ਤੂੰ ਉਹਨਾਂ ਦੀਆਂ ਦੋ ਚਾਰ ਫੋਟੋਆਂ ਖਿੱਚ ਆ। ਦੇਖ ਵਿਚਾਰੇ ਆਲਾ ਦੁਆਲਾ ਵੀ ਦੇਖਦੇ ਆ ਕਿ ਕੋਈ ਖਿੱਚ ਦੇਵੇ ਫੋਟੋ ਇਕੱਠਿਆਂ ਦੀ, ਪਰ ਲੱਗਦਾ ਉਹਨਾਂ ਨੂੰ ਸਾਰੇ ਬਿਜ਼ੀ ਦਿਸਦੇ ਆਲੇ ਦੁਆਲੇ 'ਚ। ਮੈਂ ਵੀ ਕਦੋਂ ਦਾ ਉਹਨਾਂ ਨੂੰ ਹੀ ਦੇਖਦੀ ਹਾਂ। ਮੈਂ ਮੁਸਕਰਾ ਕੇ ਆਖਿਆ। ਠੀਕ ਹੈ, ਕੋਈ ਨਾ, ਮੈਂ ਪੁੱਛਦੀ ਹਾਂ। ਆਪਣੇ ਟੇਬਲ ਤੋਂ ਉੱਠ ਕੇ ਮੈਂ ਉਹਨਾਂ ਨੂੰ ਫੋਟੋ ਖਿੱਚਣ ਦੀ ਆਫਰ ਦਿੱਤੀ ਤਾਂ ਉਹ ਕਪਲ ਬਹੁਤ ਖੁਸ਼ ਹੋਇਆ। ਉਹ ਸਵੀਡਨ ਤੋਂ ਜੋੜਾ ਹਨੀਮੂਨ ਲਈ ਆਇਆ ਹੋਇਆ ਸੀ। ਬਾਹਰ ਜਾ ਕੇ ਵਿਊ ਪੁਆਇੰਟ ਤੋਂ ਵੀ ਮੈਂ ਉਹਨਾਂ ਦੋਹਾਂ ਦੀਆਂ ਬਹੁਤ ਸਾਰੀਆਂ ਵੱਖ-ਵੱਖ ਪੋਜ਼ਾਂ ਵਿੱਚ ਫੋਟੋਆਂ ਖਿੱਚੀਆਂ। ਉਹ ਵਿਚਾਰੇ ਮੇਰਾ thanks ਕਰਦੇ ਨਹੀਂ ਥੱਕਦੇ ਸਨ। ਉਹਨਾਂ ਨੂੰ ਬਾਏ ਕਰ ਮੈਂ ਵਾਪਸ ਆਪਣੇ ਟੇਬਲ ਤੇ ਕੈਲਾਸ਼ ਕੋਲ ਆ ਗਈ। ਲੈ ਦੇਖਿਆ, ਵਿਚਾਰੇ ਕਿੰਨੇ ਖੁਸ਼ ਹੋ ਗਏ। ਤੂੰ ਪੁੰਨ ਦਾ ਕੰਮ ਕਰ ਰਹੀ ਹੈ। ਤੈਨੂੰ ਪਤਾ ਵੀਰਾ, ਤਸਵੀਰਾਂ ਵੀ ਬੋਲਦੀਆਂ ਹਨ। ਜਦ ਕਦੇ ਵਰ੍ਹਿਆਂ ਬਾਅਦ ਇਹਨਾਂ ਨੂੰ ਦੇਖੋ ਤਾਂ ਇਹ ਤੁਹਾਨੂੰ ਦੱਸਦੀਆਂ ਹਨ, ਕਿਆ ਇਸ ਸਮੇਂ ਤੁਸੀਂ ਇੱਥੇ ਸੀ? ਹਾਂਜੀ, ਤੁਸੀਂ ਸਹੀ ਕਹਿੰਦੇ ਹੋ। ਚਲੋ ਉੱਠੋ, ਹੁਣ ਆਪਾਂ ਵੀ ਆਪਣੀਆਂ ਤਸਵੀਰਾਂ ਬੋਲਣ ਜੋਗੀਆਂ ਬਣਾਈਏ। ਮੈਂ ਆਪਣਾ ਫੋਨ ਜੇਬ ਚੋਂ ਕੱਢ ਕੇ ਸਾਡੀ ਦੋਹਾਂ ਦੀ ਇੱਕ ਬਹੁਤ ਹੀ ਖੂਬਸੂਰਤ ਸੈਲਫੀ ਲਈ। ਬਾਹਰ ਕਾਫੀ ਦੇਰ ਅਸੀਂ ਘੁੰਮਦੀਆਂ ਰਹੀਆਂ। ਸ਼ਾਮ ਪੈ ਗਈ ਸੀ। ਇਸ ਜਗ੍ਹਾ ਤੇ ਚਹਿਲ ਪਹਿਲ ਹਾਲੇ ਵੀ ਉਨੀ ਸੀ। ਬਾਹਰ ਨਿਕਲ ਕੇ ਅਸੀਂ ਆਪਣੀ ਕਾਰ ਚੁੱਕੀ ਤੇ ਅਗਲੇ ਸਫ਼ਰ ਲਈ ਚਾਲੇ ਪਾ ਲਏ। ਰਾਹ ਵਿੱਚ ਬਹੁਤ ਥਾਵਾਂ ਤੇ ਕਾਰ ਰੋਕ ਅਸੀਂ ਇੰਡੀਆ ਵਾਂਗ ਫਰੈਸ਼ ਜੂਸ ਵੀ ਲਿਆ, ਫੋਟੋਆਂ ਵੀ ਖਿੱਚੀਆਂ ਤੇ ਉੱਚੀ ਆਵਾਜ਼ ਵਿੱਚ ਵਾਰਿਸ ਹੋਰਾਂ ਦੇ ਪੁਰਾਣੇ ਗਾਣੇ ਵੀ ਸੁਣੇ। ਬਸ ਮੰਨੋ ਸਾਰੇ ਦਿਨ ਦਾ ਨਜ਼ਾਰਾ ਹੀ ਵੱਖਰਾ ਸੀ। ਰਾਹ ਵਿੱਚ ਇੱਕ ਸਪੈਨਿਸ਼ ਮਾਲ ਵਿੱਚ ਵੀ ਰੁਕੇ ਤੇ ਉੱਥੋਂ ਮੈਂ ਆਪਣੀ ਪਸੰਦ ਦਾ ਹੈਂਡਬੈਗ ਤੇ ਰਵੀ ਲਈ ਇੱਕ ਦੋ ਚੀਜ਼ਾਂ ਦੀ ਸ਼ਾਪਿੰਗ ਵੀ ਕੀਤੀ। ਕੈਲਾਸ਼ ਜੀ ਨੇ ਜ਼ਬਰਦਸਤੀ ਇੱਕ ਬਹੁਤ ਹੀ ਸੋਹਣਾ ਮਾਈਕਲ ਕੋਰਸ ਦਾ ਹੈਂਡਬੈਗ ਮੈਨੂੰ ਗਿਫਟ ਲੈ ਕੇ ਦਿੱਤਾ। ਮੈਂ ਬਹੁਤ ਮਨ੍ਹਾ ਕੀਤਾ ਪਰ ਉਹ ਮੰਨੇ ਨਾ। ਖੈਰ, ਘੁੰਮ ਘੁਮਾ ਅਸੀਂ ਕੋਈ 7 ਕੁ ਵਜੇ ਵਾਪਸ ਘਰ ਆ ਗਈਆਂ। ਸੌਣਾ ਮੈਂ ਅੱਜ ਵੀ ਇੱਥੇ ਕੈਲਾਸ਼ ਜੀ ਵੱਲ ਹੀ ਸੀ, ਸੋ ਬਾਹਰੋਂ ਹੀ ਮੈਂ ਕਾਰ ਚੋਂ ਉਤਰ ਕੇ ਹੋਟਲ ਫਰੈਸ਼ ਹੋਣ ਲਈ ਚਲੀ ਗਈ। ਜਦ ਵੀ ਮੈਂ ਹੋਟਲ ਨੂੰ ਜਾਣ ਲੱਗਦੀ, ਨਾਲ ਹੀ ਉਹ ਮੈਨੂੰ ਪੁੱਛਣ ਲੱਗ ਜਾਂਦੀ, ਵੀਰਾ ਕਿੰਨੇ ਵਜੇ ਵਾਪਸ ਆ ਜਾਵੇਂਗੀ? ਨਿਆਣਿਆਂ ਵਾਂਗ ਮੇਰੀ ਸੰਗਤ ਦੀ ਵੀ ਜਿਵੇਂ ਆਦਤ ਲੱਗ ਗਈ ਸੀ ਉਹਨਾਂ ਨੂੰ ਤੇ ਕਿਤੇ ਨਾ ਕਿਤੇ ਮੈਨੂੰ ਵੀ ਉਹਨਾਂ ਦੀ। ਮੈਂ ਘੰਟੇ ਬਾਅਦ ਹੀ ਵਾਪਸ ਆ ਗਈ। ਘਰ ਅੰਦਰ ਵੜਦਿਆਂ ਹੀ ਬਾਸਮਤੀ ਦੇ ਚੌਲਾਂ ਦੀ ਖੁਸ਼ਬੂ ਆ ਰਹੀ ਸੀ। ਆਏ ਹਾਏ, ਬੜੀਆਂ ਮਹਿਕਾਂ ਬਖੇਰੀਆਂ ਹਨ ਤੁਸੀਂ, ਹੁਣ ਕੀ ਬਣਾ ਰਹੇ ਹੋ? ਆ ਗਈ ਐ ਤੂੰ? ਚੱਲ ਵਧੀਆ ਹੋਇਆ ਮੁੜ ਆਈ ਟਾਈਮ ਨਾਲ ਹੀ ਤੂੰ।
ਤੈਨੂੰ ਭੁੱਖ ਵੀ ਲੱਗੀ ਹੋਣੀ ਆ, ਆਏ ਸਵੇਰ ਦੇ ਪਰੌਂਠੇ ਹੀ ਖਾਧੇ ਸੀ। ਆ ਲੈ ਮੇਰਾ ਪੁੱਤ, ਫਟਾਫਟ ਸਬਜ਼ੀ ਦਾਲ ਪਾ, ਮੈਨੂੰ ਵੀ ਅੱਜ ਤਾਂ ਬੜੀ ਭੁੱਖ ਲੱਗੀ। ਡਾਈਨਿੰਗ ਟੇਬਲ ਤੇ ਸਲਾਦ ਦੀਆਂ ਪਲੇਟਾਂ ਪਹਿਲਾਂ ਹੀ ਰੱਖੀਆਂ ਹੋਈਆਂ ਸਨ। ਇੱਕ ਛੋਟੀ ਜਿਹੀ ਕੌਲੀ ਵਿੱਚ ਘਰ ਦਾ ਬਣਿਆ ਅੰਬ ਦਾ ਅਚਾਰ ਮਹਿਕਾਂ ਮਾਰ ਰਿਹਾ ਸੀ। ਆਲੂ ਮਟਰ ਬਤਾਊਂ, ਘਰ ਦਾ ਬਣਿਆ ਦਹੀਂ, ਮਟਰਾਂ ਵਾਲੇ ਲੂਣ ਵਾਲੇ ਚੌਲ ਮਹਿਕਾਂ ਬਖੇਰ ਰਹੇ ਸਨ। ਤੁਸੀਂ ਕਿਉਂ ਇੰਨਾ ਕੁਝ ਬਣਾ ਲਿਆ? ਮੈਂ ਪ੍ਰਾਹੁਣੀ ਥੋੜ੍ਹੇ ਹਾਂ, ਸਿੰਪਲ ਦਾਲ ਫੁਲਕਾ ਖਾਣ ਵਾਲੀ ਹਾਂ। ਕੋਈ ਨਾ, ਆਹੀ ਤੇਰੇ 2-4 ਦਿਨ ਆ ਸੇਵਾ ਕਰਾਉਣ ਦੇ, ਫਿਰ ਇੰਗਲੈਂਡ ਜਾ ਕੇ ਆਪ ਹੀ ਬਣਾਉਣੀਆਂ ਰੋਟੀਆਂ ਤੂੰ, ਫਿਰ ਤੂੰ ਮੈਨੂੰ ਯਾਦ ਕਰੇਂਗੀ। ਸਾਰਾ ਕੁਝ ਬਹੁਤ ਸਵਾਦ ਬਣਿਆ, ਆਨੰਦ ਹੀ ਆ ਗਿਆ ਇੰਨਾ ਸੋਹਣਾ ਡਿਨਰ ਕਰਕੇ। ਸ਼ੁਕਰ ਹੈ ਤੁਸੀਂ ਮੈਨੂੰ ਮਿਲ ਗਏ, ਨਹੀਂ ਤਾਂ ਮੈਂ ਰੋਜ਼ ਸਪੈਨਿਸ਼ਾਂ ਦਾ ਫੋਕਲਾ ਜਿਹਾ ਖਾਣਾ ਹੀ ਖਾਣਾ ਸੀ 9 ਦਿਨ। ਖਾਣਾ ਨਿਬੇੜ ਸਾਫ਼ ਸਫਾਈ ਕਰਕੇ ਅਸੀਂ ਰੋਜ਼ਾਨਾ ਦੀ ਤਰ੍ਹਾਂ 1 ਘੰਟਾ ਵਾਕ ਕਰਕੇ ਫਿਰ ਵਿਹਲੀਆਂ ਹੋ ਕੇ ਕੰਜ਼ਰਵੇਟਿਵ ਵਿੱਚ ਜਾ ਬੈਠੀਆਂ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।